ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਕਿਸਾਨ ਭਰਾਵੋ, ਜਿਹੜਾ ਕਿ ਅੱਜ ਆਪਣਾ ਚਾਰੇ ਬਾਰਡਰਾਂ ਤੇ ਖਨੌਰੀ, ਡੱਬਵਾਲੀ, ਸ਼ੰਭੂ ਤੇ ਰਾਜਸਥਾਨ ਦੇ ਵਿੱਚ ਰਤਨਪੁਰ, ਚਾਰੇ ਮੋਰਚੇ ਲੱਗੇ ਹੋਏ ਆ। ਅੱਜ ਮੋਰਚੇ ਦਾ ਸੌ ਦਿਨ ਪੂਰਾ ਹੋਇਆ ਸੀ। ਇਹਦੇ ਵਿੱਚੋਂ ਬਲਾਕ ਮਹਿਲ ਕਲਾਂ ਦਾ ਵੱਡਾ ਕਾਫਲਾ ਜਿਹੜਾ ਹੈਗਾ ਖਨੌਰੀ ਬਾਰਡਰ ਤੇ ਪਹੁੰਚਿਆ। ਉਹ ਮਹਿਲ ਕਲਾਂ ਦੇ ਛਾਪੇ ਪਿੰਡ ਦੇ ਵਿੱਚੋਂ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ। ਵੱਡਾ ਜਥਾ ਅੱਜ ਚੌਥੇ ਜਥੇ ਦੇ ਵਿੱਚ ਇੱਥੇ ਖਨੌਰੀ ਬਾਰਡਰ ਹਾਜ਼ਰ ਹੋਇਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਬਈ ਹੁਣ ਕੰਮ ਆਪਣੇ ਖਤਮ ਹੋ ਗਏ ਆ, ਬਈ ਸਾਰੇ ਮੋਰਚਿਆਂ ਦੇ ਆਪਾਂ ਵੱਧ ਤੋਂ ਵੱਧ ਇੱਥੇ ਆਪਾਂ ਹਾਜ਼ਰੀ ਭਰੀਏ, ਕਿਉਂਕਿ ਇੱਕ ਗੱਲ ਦੀ ਮੈਂ ਸੁਚੇਤ ਕਰਨਾ ਹੋਰ ਚਾਹੁੰਦਾ ਵੀਡੀਓ ਰਾਹੀਂ, ਵਿੱਚ ਕੁਝ ਵਿਰੋਧੀ ਧਿਰਾਂ ਕਹਿੰਦੀਆਂ ਨੇ ਮੋਰਚਾ ਪੱਟਿਆ ਗਿਆ ਜਾਂ ਮੋਰਚਾ ਉੱਠ ਗਿਆ। ਸੋ ਦੋਸਤੋ, ਮੋਰਚੇ ਬੜੇ ਚੜ੍ਹਦੀ ਕਲਾ ਦੇ ਵਿੱਚ ਨੇ। ਰੋਜ਼ ਮੋਰਚੇ ਦੇ ਵਿੱਚ ਦਸ ਪੰਦਰਾਂ ਟਰਾਲੀਆਂ ਆਉਂਦੀਆਂ ਨੇ। ਜਿਹੜਾ ਅਸੀਂ ਰੇਲਵੇ ਟਰੈਕ ਵਾਲਾ ਮੋਰਚਾ ਪੱਟਿਆ, ਉਹਦੇ ਵਿੱਚ ਆਪਾਂ ਮੋਰਚਾ ਉਹ ਮੁਲਤਵੀ ਕੀਤਾ, ਮੋਰਚਾ ਚੱਕਿਆ ਨਹੀਂ ਹੈਗਾ, ਕਿਉਂਕਿ ਮੂਹਰੇ ਝੋਨਾ ਆਉਂਦਾ, ਆਪਾਂ ਲਾਈਟ ਵੀ ਲੈਣੀ ਆ। ਮੁੜ ਕੇ ਮੋਦੀ ਸਰਕਾਰ ਨੇ ਕਹਿਣਾ ਬਈ ਕਿਸਾਨਾਂ ਨੇ ਸਾਡੀਆਂ ਟ੍ਰੇਨਾਂ ਰੋਕ ਲਈਆਂ। ਉਹਦੇ ਕਰਕੇ ਕੱਲਾ ਸ਼ੰਭੂ ਤੇ ਆਪਣੇ ਟ੍ਰੇਨਾਂ ਵਾਲਾ ਟਰੈਕ ਜਿਹੜਾ ਉਹ ਆਪਾਂ ਮੁਲਤਵੀ ਕੀਤਾ, ਚੱਕਿਆ ਨਹੀਂ। ਬਾਕੀ ਚਾਰੇ ਮੋਰਚੇ ਬੜੇ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਸਾਡੀਆਂ ਮਾਤਾਵਾਂ ਭੈਣਾਂ ਵੀ ਅਗਲੇ ਜੱਥੇ ਦੇ ਵਿੱਚ ਪੰਜ ਸੱਤ ਬੀਬੀਆਂ ਇੱਥੇ ਰਿਹਾ ਕਰਨਗੀਆਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਬਈ ਵੱਧ ਤੋਂ ਵੱਧ ਆਪਾਂ ਮੋਰਚੇ ਤੇ ਹਾਜ਼ਰੀ ਭਰੀਏ, ਕਿਉਂਕਿ ਜੇ ਆਪਾਂ ਪਹਿਲਾਂ ਉੱਥੇ ਵੀਹ ਦਿਨ ਦਿੱਲੀ ਬੈਠ ਜਾਂਦੇ, ਆਪਾਂ ਨੂੰ ਇਹ ਦੁਬਾਰਾ ਅੰਦੋਲਨ ਨਾ ਖੜਾ ਕਰਨਾ ਪੈਂਦਾ। ਸੋ ਭਰਾਵੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਰ ਪਾਰ ਦੀ ਲੜਾਈ ਆ, ਕਿਉਂ ਸਾਰਿਆਂ ਦੀਆਂ ਹੱਕੀ ਮੰਗਾਂ ਨੇ। ਇਹ ਨਾ ਕੋਈ ਸੋਚੇ ਘਰੇ ਬੈਠਾ ਰਹੇ, ਨਹੀਂ ਤਾਂ ਬਾਅਦ ਚ ਆਉਣ ਵਾਲੀਆਂ ਪੀੜ੍ਹੀਆਂ ਜਵਾਬ ਮੰਗਣਗੀਆਂ ਬਈ ਤੁਸੀਂ ਘਰਾਂ ਦੇ ਬੈਠੇ ਕੀ ਕਰਦੇ ਸੀ। ਸੋ ਭਰਾਵੋ, ਆਪਾਂ ਤੋਂ ਜਵਾਬ ਨਹੀਂ ਦਿੱਤਾ ਜਾਣਾ ਤੇ ਵੱਧ ਤੋਂ ਵੱਧ ਮੋਰਚਿਆਂ ਦੇ ਵਿੱਚ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਚਲੀਏ ਹੁਣ ਬੈਠੀਏ ਫਿਰ।
ਖਨੌਰੀ ਬਾਰਡਰ ਤੇ ਪਹੁੰਚੇ ਆ ਮਹਿਲ ਕਲਾਂ ਬਲਾਕ। ਦਿਖਾਉਂਦੇ ਹਾਂ ਤੁਹਾਨੂੰ, ਮੋਰਚਾ ਪੂਰਾ ਜਚਿਆ ਵਾ ਹੈ। ਕੁਛ ਵੀਰ ਐਵੇਂ ਕਹਿ ਰਹੇ ਆ ਵੀ ਉੱਥੋਂ ਮੋਰਚਾ ਚੱਕਿਆ ਗਿਆ, ਮੋਰਚਾ ਚੱਕਿਆ ਗਿਆ, ਅਫਵਾਹਾਂ ਉਠਾਈਆਂ ਜਾਂਦੀਆਂ ਨੇ। ਅੱਜ ਲੱਖਾਂ ਦੀ ਗਿਣਤੀ 'ਚ ਫੇਰ ਵੱਡਾ ਇਕੱਠ ਸੀਗਾ। ਖਨੌਰੀ ਬਾਰਡਰ ਤੇ ਇੱਕ ਵਹੀਕਲ ਖੜੇ ਨੇ।